ਅੱਜ ਮੈਂ ਆਪਣੇ ਵੱਲੋਂ, ਆਪਣੇ ਪੰਜਾਬੀਆਂ ਵੱਲੋਂ, ਪੰਜਾਬ ਸਰਕਾਰ ਮਾਨ ਸਾਹਿਬ ਵੱਲੋਂ, ਭਾਰਤ ਦੇਸ਼ ਦੀ ਹਾਕੀ ਦੀ ਟੀਮ ਤੇ ਆਪਣੇ ਛੋਟੇ ਵੀਰ ਹਰਮਨ ਜਿਹੜੇ ਕਪਤਾਨ ਨੇ ਤੇ 10 ਜਰਨੈਲ, 10 ਸ਼ੇਰ ਪੰਜਾਬ ਦੇ ਜਿਹੜੇ ਪੰਜਾਬ ਵੱਲੋਂ ਖੇਡੇ ਨੇ, ਉਹਨਾਂ ਨੂੰ ਤੇ ਬਾਕੀ ਦੇਸ਼ ਵਾਸੀਆਂ ਦੇ ਜਿਹੜੇ ਸਾਡੇ ਖਿਡਾਰੀ ਗਏ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਮੈਂ ਖਾਸ ਕਰ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੇ ਖਿਡਾਰੀ ਸਾਡੇ ਖੇਡ ਰਹੇ ਨੇ, ਸਾਰਿਆਂ ਨੂੰ ਪੰਜਾਬ ਵਾਲਿਆਂ ਨੂੰ 1-1 ਕਰੋੜ ਰੁਪਏ ਦੇਣ ਦਾ ਜਿਹੜਾ ਵਾਅਦਾ ਕੀਤਾ, ਬੜੀ ਦਰਿਆਦਿਲੀ ਦਿਖਾ ਕੇ। ਇਹ ਪਹਿਲਾ ਮੁੱਖ ਮੰਤਰੀ ਆ ਅੱਜ ਭਾਰਤ ਦੇਸ਼ ਦੇ ਵਿੱਚ ਜਿਹਨੇ ਖਿਡਾਰੀਆਂ ਨੂੰ, ਆਪਣੇ ਹਲਕੇ ਦੇ, ਆਪਣੇ ਸਟੇਟ ਦੇ ਖਿਡਾਰੀਆਂ ਨੂੰ ਅਵਾਰਡ ਨਾਲ ਸਨਮਾਨਿਆ। ਔਰ ਮੈਂ ਇਸ ਚੀਜ਼ ਤੋਂ ਆਪਣੀ ਪੰਜਾਬ ਦੇ ਜਿਹੜੇ 10 ਖਿਡਾਰੀ ਖੇਡੇ ਨੇ, ਪਲੱਸ ਜਿਹੜੇ ਆਲ ਇੰਡੀਆ 'ਚ ਦੂਜੇ ਖਿਡਾਰੀ ਵੀ ਖੇਡੇ ਨੇ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਔਰ ਡੇਰਾਬੱਸੀ ਹਲਕੇ ਦਾ ਐਮਐਲਏ ਹੋਣ ਦੇ ਨਾਤੇ ਮੈਂ ਮਾਨ ਸਾਹਿਬ ਨੂੰ ਸਭ ਤੋਂ ਵੱਧ ਵਧਾਈ ਦਿੰਦਾ ਕਿ ਉਹਨਾਂ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਜਿਹੜੀ ਰਾਸ਼ੀ ਦੇ ਕੇ ਸਨਮਾਨ ਕੀਤਾ, ਬਹੁਤ ਵੱਡੀ ਗੱਲ ਹੈ। ਸੈਕਿੰਡ ਟਾਈਮ ਰਿਪੀਟ ਕਰਨਾ ਮੈਡਲ ਬਹੁਤ ਵੱਡੀ ਗੱਲ ਹੈ। ਪੰਜਾਬ ਦੀ ਅੱਜ ਪੱਗ, ਆਨ, ਸ਼ਾਨ ਬਹੁਤ ਉੱਚੀ ਹੋਈ ਹੈ। ਔਰ ਸੱਚਮੁੱਚ ਮਾਨ ਸਾਹਿਬ, ਅੱਜ ਰੰਗਲਾ ਪੰਜਾਬ ਬਣਨ ਵਾਸਤੇ ਪੰਜਾਬ ਦੀ ਹਾਕੀ ਦੀ ਟੀਮ ਨੇ ਸ਼ੁਰੂਆਤ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਕਲਾਬ ਜਿੰਦਾਬਾਦ।